ਹਾਦਸਾ ਵਾਪਰ ਗਿਆ ਹੈ, ਜਿਸ ਦੇ ਚੱਲਦਿਆਂ ਕਿ ਡਰਾਈਵਰ ਦੀ ਜਾਨ ਚਲੀ ਗਈ ਹੈ। ਤੇ ਦੱਸਿਆ ਜਾ ਰਿਹਾ ਹੈ ਕਿ 6 ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਮ੍ਰਿਤਕ ਦੇਹ ਜਿਹੜੀ ਹੈ ਉਹ ਬਾਹਰ ਕੱਢੀ ਜਾਂਦੀ ਹੈ। ਤਾਂ ਮੰਦਭਾਗਾ ਇਹ ਹਾਦਸਾ ਵਾਪਰਿਆ ਹੈ। ਦੱਸ ਦਈਏ ਕਿ ਮਾਛੀਵਾੜਾ ਸਮਰਾਲਾ ਰੋਡ ਤੇ ਪਿੰਡ ਉਰਨਾ ਮੋੜ ਦੇ ਨੇੜੇ ਅੱਧੀ ਰਾਤ ਇਹ ਹਾਦਸਾ ਵਾਪਰਦਾ ਹੈ। ਦੱਸਿਆ ਜਾ ਰਿਹਾ ਹੈ ਕਿ ਟਰਾਲਾ ਚਾਲਕ ਜੋ ਕਿ ਗੁਜਰਾਤ ਤੋਂ ਪੇਪਰ ਭਰ ਕੇ ਬੱਦੀ ਹਿਮਾਚਲ ਪ੍ਰਦੇਸ਼ ਜਾ ਰਿਹਾ ਸੀ ਕਿ ਪਿੰਡ ਉਰਨਾ ਮੋੜ ਨੇੜੇ ਆਵਾਰਾ ਪਸ਼ੂ ਅਚਾਨਕ ਹੀ ਟਰਾਲੇ ਦੇ ਅੱਗੇ ਆ ਜਾਂਦੇ, ਜਿਸ ਦੇ ਚੱਲਦਿਆਂ ਕਿ ਜਿਹੜਾ ਟਰਾਲਾ ਉਹ ਸੰਤੁਲਨ ਗਵਾ ਬੈਠਾ ਹੈ ਤੇ ਆਵਾਰਾ ਪਸ਼ੂ ਦੇ ਅੱਗੇ ਆਉਣ ਦੇ ਕਾਰਨ ਇਹ ਵੱਡਾ ਹਾਦਸਾ ਵਾਪਰਿਆ ਹੈ ਤੇ ਮੌਕੇ ਤੇ ਟਰਾਲਾ ਹੀ ਪਲਟ ਗਿਆ, ਜਿਸ ਦੇ ਚੱਲਦਿਆਂ ਟਰਾਲੇ ਦਾ ਜਿਹੜਾ ਚਾਲਕ ਹੈ ਉਸ ਦੀ ਜਾਨ ਚਲੀ ਗਈ ਹੈ। ਕ੍ਰੇਨ ਬੁਲਾ ਕੇ 6 ਘੰਟੇ ਦੀ ਮੁਸ਼ੱਕਤ ਤੋਂ ਬਾਅਦ ਟਰਾਲੇ ਦੇ ਕੈਬਿਨ ਦੇ ਵਿੱਚੋਂ ਮ੍ਰਿਤਕ ਦੇਹ ਬਾਹਰ ਕੱਢੀ ਗਈ ਹੈ। ਤੇ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਜਿਹੜੀ ਕਾਨੂੰਨੀ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ। ਤਾਂ ਆਵਾਰਾ ਪਸ਼ੂ ਅੱਗੇ ਆਉਣ ਦੇ ਕਾਰਨ ਐਡਾ ਵੱਡਾ ਟਰਾਲਾ ਸੜਕ ਵਿਚਾਲੇ ਪਲਟ ਗਿਆ।
ਔਰ ਇਹ ਜਿਹੜਾ ਟਰਾਲਾ ਪਲਟਿਆ ਰਾਤ, ਇਹ ਮੇਰਾ ਨਾਮ ਜੋਗਿੰਦਰ ਸਿੰਘ ਹੈ ਜੀ। ਇਹ ਟਰਾਲਾ ਮੇਰਾ ਹੈ ਜੀ। ਇਹ ਡਰਾਈਵਰ ਜਿਹੜਾ ਰਣਜੀਤ ਸਿੰਘ ਹੈ, ਮੇਰੇ ਕਈ ਸਾਲ ਤੋਂ ਡਰਾਈਵਰੀ ਕਰਦਾ ਸੀਗਾ। ਇਹ ਗੁਜਰਾਤ ਦੇ ਵਿੱਚੋਂ ਲੈ ਕੇ ਆ ਰਿਹਾ ਸੀ, ਹਿਮਾਚਲ ਬੱਦੀ ਜਾਣਾ ਸੀਗਾ ਇਹਨੇ। ਇਹ ਰਸਤੇ ਵਿੱਚ ਇਹ ਊਨਾ ਮੋੜ ਤੇ ਆ ਕੇ ਕਿਤੇ ਪਸ਼ੂ ਆ ਗਏ ਮੂਹਰੇ। ਪਸ਼ੂ ਆਉਣ ਕਾਰਨ ਉਹ ਗੱਡੀ ਬੇਕਾਬੂ ਹੋ ਗਈ, ਉਹ ਤੋਂ ਗੱਡੀ ਪਲਟ ਗਈ। ਇਸ ਕਰਕੇ ਇੱਥੇ ਹੁਣ ਅਸੀਂ ਥਾਣੇ ਵਿੱਚ ਬੈਠੇ ਹਾਂ, ਉਹਨਾਂ ਦੀ ਉਹ ਕਰਵਾ ਰਹੇ ਹਾਂ ਤੇ ਉਹਦੀ ਮੌਤ ਹੋ ਗਈ ਜੀ ਮੌਕੇ 'ਤੇ ਹੀ।
ਤੇ ਡਰਾਈਵਰ ਦਾ ਨਾਮ ਕੀ ਹੈ ਜੀ, ਐਡਰੈਸ ਕੀ ਹੈ?
ਇਹਦਾ ਨਾਮ ਰਣਜੀਤ ਸਿੰਘ ਹੈ ਜੀ। ਇਹ ਧੂਰਕੋਟ ਲਹਿਰਾ ਜੀ, ਥਾਣਾ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਦਾ ਰਹਿਣ ਵਾਲਾ ਸੀਗਾ ਜੀ।
ਭਾਜੀ, ਕੀ ਮਾਮਲਾ ਜਿਹੜਾ ਐਕਸੀਡੈਂਟ ਹੋਇਆ?
ਇਹ ਰਾਤ ਵਕਤ ਕਰੀਬ 1 ਵਜੇ ਦਾ ਟਾਈਮ ਸੀ ਕਿ ਸਾਨੂੰ ਮੈਸੇਜ ਆਇਆ ਵੀ ਇੱਕ ਟਰੱਕ ਘੋੜਾ ਵਿੱਚ ਪਲਟ ਗਿਆ, ਲੋਡ ਕੀਤਾ ਹੋਇਆ। ਤੇ ਅਸੀਂ ਜਦੇ ਮੌਕੇ ਤੇ ਪਹੁੰਚੇ ਤੇ ਪਹੁੰਚ ਕੇ ਜਦੋਂ ਦੇਖਿਆ ਤਾਂ ਘੋੜਾ ਪਲਟਿਆ ਹੋਇਆ ਸੀ, ਟਾਇਰ ਉਹਦੇ ਉੱਪਰ ਹੋਏ ਸੀ ਤੇ ਵਿੱਚ ਖੋਲ੍ਹ ਦੇਖਿਆ ਤਾਂ ਡਰਾਈਵਰ ਬੜਾ ਵਿੱਚ ਸੁੱਧੀ ਫਸਿਆ ਵਾ ਸੀ ਵਿੱਚ ਸਟੀਅਰਿੰਗ ਦੇ ਵਿੱਚ, ਤੇ ਔਨ the spot ਉਹਦੀ ਮੌਤ ਹੋ ਚੁੱਕੀ ਸੀ। ਤੇ ਬਹੁਤ ਮਤਲਬ ਜੱਦੋ-ਜਹਿਦ ਕੀਤੀ, ਉਹ ਡਰਾਈਵਰ ਵੀ ਇਕੱਠੇ ਹੋ ਗਏ, ਨਹੀਂ ਨਿਕਲ ਨਹੀਂ ਸੀ ਰਿਹਾ। ਤੇ ਫਿਰ 5-6 ਘੰਟੇ ਦੀ ਜੱਦੋ-ਜਹਿਦ ਤੋਂ ਬਾਅਦ ਫਿਰ ਦੂਜਾ ਕਰੇਨ ਤੇ ਦੂਜਾ ਮੰਗਾਇਆ ਉਹ, ਤਾਂ ਉਹਦੇ ਨਾਲ ਫਿਰ ਕਢਾ ਕੇ ਫਿਰ ਹੁਣ ਉੱਥੇ ਡੈੱਡ ਬੋਡੀ ਸਿਵਲ ਹਸਪਤਾਲ ਸਮਰਾਲਾ ਰੱਖੀ ਹੈ। ਇਹ ਲੋਡ ਕਰਕੇ ਮਹਾਰਾਸ਼ਟਰ ਤੋਂ ਇੱਧਰ ਗੁਜਰਾਤ ਤੋਂ ਬੱਦੀ ਨੂੰ ਜਾ ਰਿਹਾ ਸੀ, ਜਿਹੜਾ ਕਿ ਊਰਨਾ ਮੋੜ ਕੋਲ ਇਹ ਟਰੱਕ ਪਲਟਿਆ।
ਇਹਦੀ ਪਛਾਣ, ਨਾਮ ਕੀ ਹੈ ਬੰਦੇ ਦਾ ਜੀ?
ਕੋਈ ਮੂਹਰੇ ਇਹਦੇ ਕੋ ਆਵਾਰਾ ਪਸ਼ੂ ਆਣ ਕਰਕੇ। ਪਛਾਣ ਇਹਦੀ ਹੈ ਜੀ, ਇਹ ਰਣਜੀਤ ਸਿੰਘ ਪੁੱਤਰ ਕੇਸਰ ਸਿੰਘ, ਵਾਸੀ ਹੈਗਾ ਲਹਿਰਾ ਧੂਰਕੋਟ, ਥਾਣਾ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਦਾ ਰਹਿਣ ਵਾਲਾ ਸੀ। ਇਹਦੀ ਉਮਰ 31 ਸਾਲ ਸੀ।
ਇਹਦੇ ਪਿਤਾ ਦੇ ਆਧਾਰ ਤੇ ਬਿਆਨ ਤੇ ਕਾਰਵਾਈ ਕੀਤੀ ਜਾ ਰਹੀ ਹੈ?
ਹਾਂ ਜੀ, ਇਹਦੇ ਪਿਤਾ ਦੇ ਬਿਆਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ ਜੀ।
ਆਵਾਰਾ ਪਸ਼ੂ ਅੱਗੇ ਆਉਣ ਦੇ ਕਾਰਨ ਵੱਡਾ ਹਾਦਸਾ ਵਾਪਰ ਗਿਆ ਹੈ, ਜਿਸ ਦੇ ਚੱਲਦਿਆਂ ਕਿ ਡਰਾਈਵਰ ਦੀ ਜਾਨ ਚਲੀ ਗਈ ਹੈ। ਤੇ ਦੱਸਿਆ ਜਾ ਰਿਹਾ ਹੈ ਕਿ 6 ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਮ੍ਰਿਤਕ ਦੇ ਜਿਹੜੀ ਹੈ ਉਹ ਬਾਹਰ ਕੱਢੀ ਜਾਂਦੀ ਹੈ। ਤਾਂ ਮੰਦਭਾਗਾ ਇਹ ਹਾਦਸਾ ਵਾਪਰਿਆ।